ਫਾਜ਼ਿਲਕਾ ਦੇ ਸਰਕਾਰੀ ਮਾਡਲ ਸੈਕੰਡਰੀ ਸਕੂਲ ਲੜਕੀਆਂ ਵਿਖੇ ਅੱਜ ਸਾਲਾਨਾ ਪ੍ਰੋਗਰਾਮ ਕਰਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਫਾਜ਼ਿਲਕਾ ਦੇ ਯੁਵਾ ਆਮ ਆਦਮੀ ਪਾਰਟੀ ਦੇ ਵਿਧਾਇਕ ਸਰਦਾਰ ਨਰਿੰਦਰਪਾਲ ਸਿੰਘ ਸਵਨਾ ਆਪਣੀ ਧਰਮ ਪਤਨੀ ਖੁਸ਼ਬੂ ਸਾਵਨ ਸੁੱਖਾ ਸਵਨਾ ਸਮੇਤ ਪੁੱਜੇ। ਉਹਨਾਂ ਦੇ ਨਾਲ ਸੁਨੀਲ ਮੈਨੀ, ਵਿਜੇ ਨਾਗਪਾਲ, ਗਗਨ ਸਰਪੰਚ ਸਾਬਕਾ ਰਾਮਪੁਰਾ ਅਤੇ ਹੋਰ ਵੱਖ-ਵੱਖ ਆਗੂ ਪੁੱਜੇ, ਜਿਨ੍ਹਾਂ ਵੱਲੋਂ ਸਕੂਲ ਵਿੱਚ ਜਾ ਕੇ ਪਹਿਲਾਂ ਵਿਜ਼ਿਟਰ ਬੁੱਕ ਵਿੱਚ ਆਪਣੀ ਐਂਟਰੀ ਕੀਤੀ ਗਈ, ਜੋ ਤੁਸੀਂ ਵੇਖ ਰਹੇ ਹੋ। ਇਸ ਤੋਂ ਬਾਅਦ ਉਹਨਾਂ ਵੱਲੋਂ ਰਿਬਨ ਕੱਟ ਕੇ ਸਕੂਲ ਦੇ ਬੱਚਿਆਂ ਵੱਲੋਂ ਬਣਾਏ ਗਏ ਨਵੀਂ ਸਾਇੰਸ ਲੈਬ ਦਾ ਮਹੂਰਤ ਕੀਤਾ ਗਿਆ ਅਤੇ ਬੱਚਿਆਂ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਉਹਨਾਂ ਦੇ ਵਿਚਾਰ ਵਟਾਂਦਰਾ ਕੀਤਾ ਅਤੇ ਸਿੱਖਿਆ ਵਿੱਚ ਆਉਣ ਵਾਲੀਆਂ ਔਕੜਾਂ ਬਾਰੇ ਵਿਚਾਰ ਵਿਮਰਸ਼ ਕੀਤਾ ਅਤੇ ਸਕੂਲ ਨੂੰ ਹੋਰ ਕਿਹੜੀ-ਕਿਹੜੀ ਸਹੂਲਤ ਦੀ ਲੋੜ ਹੈ ਅਤੇ ਕੀ ਕੀ ਕੀਤਾ ਜਾ ਸਕਦਾ ਹੈ, ਇਸ ਬਾਰੇ ਵਿਚਾਰ ਵਟਾਂਦਰਾ ਕੀਤਾ। ਇਸ ਤੋਂ ਬਾਅਦ ਨਵੀਂ ਬਣ ਰਹੀ ਬਿਲਡਿੰਗ ਦਾ ਨੀਂਹ ਪੱਥਰ ਦਾ ਉਦਘਾਟਨ ਕੀਤਾ ਅਤੇ ਬੱਚਿਆਂ ਵੱਲੋਂ ਵਿਧਾਇਕ ਅਤੇ ਉਹਨਾਂ ਦੇ ਪਤਨੀ ਅਤੇ ਟੀਮ ਦਾ ਸਵਾਗਤ ਡੰਬਲ ਅਤੇ ਬੈਂਡ ਤੋਂ ਇਲਾਵਾ ਹੋਰ ਵੱਖ-ਵੱਖ ਤਰੀਕਿਆਂ ਨਾਲ ਕੀਤਾ, ਜਿਸ ਤੋਂ ਬਾਅਦ ਵਿਧਾਇਕ ਅਤੇ ਉਹਨਾਂ ਦੀ ਪਤਨੀ ਨੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤਾ ਅਤੇ ਸਕੂਲ ਪ੍ਰਿੰਸੀਪਲ ਵੱਲੋਂ ਵੀ ਵਿਧਾਇਕ ਅਤੇ ਉਹਨਾਂ ਦੀ ਟੀਮ ਨੂੰ ਜੀ ਆਇਆਂ ਕੀਤਾ ਅਤੇ ਮੰਚ ਤੋਂ ਬੋਲਦੇ ਹੋਏ ਸ਼੍ਰੀ ਰਜੇਸ਼ ਠਕਰਾਲ ਨੇ ਦੱਸਿਆ ਕਿ ਫਾਜ਼ਿਲਕਾ ਦਾ ਪਹਿਲਾ ਇੱਕਮਾਤਰ ਸਕੂਲ ਹੈ ਜਿੱਥੇ 2600 ਤੋਂ ਵੱਧ ਵਿਦਿਆਰਥਣਾਂ ਸਿੱਖਿਆ ਹਾਸਲ ਕਰ ਰਹੀਆਂ ਹਨ, ਜਿਸ ਨੂੰ ਮਿੰਨੀ ਯੂਨੀਵਰਸਿਟੀ ਵੀ ਕਿਹਾ ਜਾ ਸਕਦਾ ਹੈ। ਇੱਥੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਸ ਤਰ੍ਹਾਂ ਵਿਦਿਆਰਥਣਾਂ ਵਿੱਚ ਵਿਧਾਇਕ ਦੇ ਅਤੇ ਵਿਧਾਇਕ ਦੀ ਪਤਨੀ ਨੂੰ ਮਿਲਣ ਦਾ ਜੋਸ਼ ਸੀ ਅਤੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਅਤੇ ਕਿਹਾ ਗਿਆ ਕਿ ਪੰਜਾਬ ਸਰਕਾਰ ਵੱਲੋਂ ਜੋ ਉਪਰਾਲੇ ਕੀਤੇ ਜਾ ਰਹੇ ਹਨ ਸਿੱਖਿਆ ਦੇ ਖੇਤਰ ਵਿੱਚ, ਉਹ ਇੱਕ ਸ਼ਲਾਘਾਯੋਗ ਕਦਮ ਹੈ। ਅਤੇ ਹੋਸਟਲ ਵਿੱਚ ਪੜ੍ਹਦੀਆਂ ਵਿਦਿਆਰਥਣਾਂ ਨਾਲ ਗੱਲਬਾਤ ਵੀ ਕੀਤੀ ਅਤੇ ਉਹਨਾਂ ਨੂੰ ਮਿਲ ਰਹੇ ਖਾਣੇ, ਕੱਪੜੇ ਅਤੇ ਰਹਿਣ ਦੇ ਇੰਤਜ਼ਾਮਾਂ ਦੀ ਵੀ ਜਾਣਕਾਰੀ ਲਈ ਅਤੇ ਸਕੂਲ ਨੂੰ ਹੋਰ ਕਿਸੇ ਤਰ੍ਹਾਂ ਦੀ ਕੋਈ ਵੀ ਸਰਕਾਰੀ ਗ੍ਰਾਂਟ ਸਹੂਲਤ ਦੀ ਲੋੜ ਹੋਵੇਗੀ, ਉਹ ਲਿਆ ਕੇ ਦਿੱਤੀ ਜਾਵੇਗੀ। ਅਤੇ ਅੱਜ ਦੇ ਇਸ ਸਾਲਾਨਾ ਪ੍ਰੋਗਰਾਮ ਦੀ ਸ਼ੁਰੂਆਤ ਵਿਧਾਇਕ ਅਤੇ ਵਿਧਾਇਕ ਦੀ ਪਤਨੀ ਅਤੇ ਸਕੂਲ ਪ੍ਰਿੰਸੀਪਲ ਅਤੇ ਮਹਿਮਾਨਾਂ ਵੱਲੋਂ ਜੋਤ ਜਗਾ ਕੇ ਕੀਤੀ ਗਈ, ਮਾਤਾ ਸਰਸਵਤੀ ਵਿੱਦਿਆ ਦੀ ਦੇਵੀ ਦੇ ਨਾਂ ਨਾਲ ਮਸ਼ਹੂਰ। ਉਸ ਤੋਂ ਬਾਅਦ ਪ੍ਰੋਗਰਾਮ ਦੀ ਸ਼ੁਰੂਆਤ ਹੋਈ ਅਤੇ ਬੱਚਿਆਂ ਵੱਲੋਂ ਵੱਖ-ਵੱਖ ਕਲਚਰ ਅਤੇ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤੇ ਗਏ। ਇਸ ਤੋਂ ਬਾਅਦ ਸਕੂਲ ਸਟਾਫ ਵੱਲੋਂ ਆਏ ਵੱਖ-ਵੱਖ ਮਹਿਮਾਨਾਂ ਦਾ ਜੀ ਆਇਆਂ ਕੀਤਾ ਅਤੇ ਇਸ ਤੋਂ ਬਾਅਦ ਵਿਧਾਇਕ ਅਤੇ ਉਹਨਾਂ ਦੀ ਟੀਮ ਵੱਲੋਂ ਸਕੂਲ ਸਟਾਫ ਦੀ ਲਗਾਤਾਰ ਕੜੀ ਮਿਹਨਤ ਸਦਕਾ ਬੱਚਿਆਂ ਨੂੰ ਨੈਸ਼ਨਲ ਪੱਧਰ ਅਤੇ ਇੰਟਰਨੈਸ਼ਨਲ ਪੱਧਰ ਤੇ ਪਹੁੰਚਾਉਣ ਵਾਲੇ ਅਧਿਆਪਕਾਂ ਦਾ ਸਨਮਾਨ ਕੀਤਾ ਗਿਆ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਇਸ ਮੌਕੇ ਪ੍ਰਧਾਨ ਨਗਰ ਕੌਂਸਲ ਦਾ ਵੀ ਜੀ ਆਇਆਂ ਕੀਤਾ ਅਤੇ ਇਸ ਤੋਂ ਬਾਅਦ ਸਕੂਲ ਵੱਲੋਂ ਵਿਧਾਇਕ ਅਤੇ ਉਹਨਾਂ ਦੀ ਪਤਨੀ ਦਾ ਵੀ ਸਨਮਾਨ ਕੀਤਾ।
ਸਵਾਗਤ ਤੇ ਅਭਿਨੰਦਨ ਕਰਦੇ ਹਾਂ। ਤਾਂ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਖੁਸ਼ਬੂ ਸਵਨਾ, ਬੜਾ ਹੀ ਜਾਣਿਆ ਪਛਾਣਿਆ ਨਾਮ ਹੈ ਸ਼ਹਿਰ ਦੇ ਅੰਦਰ।
ਆਮ ਤੌਰ ਤੇ ਅਸੀਂ ਸੁਣਦੇ ਹਾਂ ਵੀ ਜੈਂਟਸ ਡੋਮੀਨੇਟ ਕਰਦੇ ਨੇ, ਈਵਨ ਕਿ ਲੇਡੀਜ਼ ਵੀ ਜੇ ਸਰਪੰਚ ਹੋਏ ਜਾਂ ਕੋਈ ਵਿਧਾਇਕ ਹੋਏ ਤਾਂ ਮੋਸਟਲੀ ਕੰਮ ਜੈਂਟਸ ਕਰਦੇ ਨੇ, ਲੇਕਿਨ ਇਹਨਾਂ ਨੇ ਇੱਕ ਅਨੂਠੀ ਮਿਸਾਲ ਸਵਨਾ ਜੀ ਨੇ ਖੜੀ ਕੀਤੀ ਹੈ। ਤਾਂ ਉਹਨਾਂ ਦੀ ਸ਼੍ਰੀਮਤੀ ਜੀ ਆਪਦਾ ਜ਼ਿਆਦਾ ਸਮਾਂ ਸਮਾਜ ਦੇ ਕੰਮਾਂ ਦੇ ਵਿੱਚ ਬਤੀਤ ਕਰਦੇ ਨੇ। ਤਾਂ ਖੁਸ਼ੀ ਫਾਊਂਡੇਸ਼ਨ ਨਾਮ ਦੀ ਇੱਕ ਸੰਸਥਾ ਹੈ ਜਿਹਦੇ ਉਹ ਸੰਸਥਾਪਕ ਨੇ। ਤਾਂ ਫਾਜ਼ਿਲਕਾ ਦੇ ਅੰਦਰ ਬਹੁਤ ਸਾਰੀਆਂ ਸੰਸਥਾਵਾਂ ਨੇ, ਲੇਕਿਨ ਸਭ ਦਾ ਕਾਰਿਆ ਖੇਤਰ ਜਿਹੜਾ ਹੈ ਉਹ ਫਾਜ਼ਿਲਕਾ ਹੈ। ਮੋਸਟਲੀ ਸੰਸਥਾਵਾਂ ਫਾਜ਼ਿਲਕਾ ਨਗਰ ਦੇ ਵਿੱਚ ਕੰਮ ਕਰਦੀਆਂ ਨੇ, ਲੇਕਿਨ ਗ੍ਰਾਮੀਣ ਖੇਤਰਾਂ ਦੇ ਵਿੱਚ ਜਾਂ ਦੁਰਗਮ ਸਥਾਨਾਂ ਦੇ ਵਿੱਚ ਜਾ ਕੇ ਉਹ ਸੰਸਥਾਵਾਂ ਕੰਮ ਨਹੀਂ ਕਰਦੀਆਂ।
ਅੱਜ ਗਰਲ ਸਕੂਲ ਪੁੱਜੇ ਹੋ ਜੀ, ਕੀ ਮੁੱਖ ਕਾਰਨ ਹੈ ਜੀ?
ਅੱਜ ਗਰਲਸ ਸਕੂਲ ਵਿਖੇ ਐਨੂਅਲ ਫੰਕਸ਼ਨ ਜੋ ਆਰਗੇਨਾਈਜ਼ ਕੀਤਾ ਗਿਆ ਹੈ, ਤਾਂ ਸਾਡੇ ਪ੍ਰਿੰਸੀਪਲ ਸਕੂਲ ਦੇ ਔਰ ਇਹਨਾਂ ਦਾ ਸਾਰਾ ਸਟਾਫ, ਟੀਚਰਸ ਨੇ ਬਹੁਤ ਹੀ ਵਧੀਆ ਜਿਹੜਾ ਇਹ ਫੰਕਸ਼ਨ ਆਰਗੇਨਾਈਜ਼ ਕੀਤਾ ਹੈ, ਤਾਂ ਇਸ ਲਈ ਮੈਂ ਵਧਾਈ ਦਿੰਦਾ। ਔਰ ਛੋਟੇ ਛੋਟੇ ਜਿਹੜੇ ਸਾਡੀਆਂ ਬੇਟੀਆਂ ਨੇ, ਉਹਨਾਂ ਨੂੰ ਮਿਲੇ ਆ ਕੇ, ਔਰ ਜੋ ਕੰਮ ਸਕੂਲ ਦੇ ਵਿੱਚ ਪਹਿਲਾਂ ਹੋਏ ਨੇ, ਉਹ ਜਿਹੜੇ ਇੱਥੇ ਪੂਰੇ ਹੋ ਚੁੱਕੇ ਨੇ। ਕਈ ਜਿਹੜੇ ਨਵੀਆਂ ਸਾਡੇ ਕੋਲ ਡਿਮਾਂਡਾਂ ਆਈਆਂ ਨੇ, ਉਹ ਅੱਜ ਨੀਂਹ ਪੱਥਰ ਰੱਖ ਕੇ ਸ਼ੁਰੂ ਕਰਵਾ ਕੇ ਜਾ ਰਹੇ ਹਾਂ। ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਵਰਲਡ ਕਲਾਸ ਇਨਫਰਾਸਟ੍ਰਕਚਰ ਤੋਂ ਲੈਸ ਬਹੁਤ ਹੀ ਵਧੀਆ ਸੁਵਿਧਾਵਾਂ ਲਈ ਇਹ ਜਿਹੜਾ ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਫਾਜ਼ਿਲਕਾ ਨੂੰ ਚੁਣਿਆ ਹੈ, ਤਾਂ ਇਹ ਜਿਹੜਾ ਸਾਡਾ ਸਕੂਲ ਬਹੁਤ ਹੀ ਵਧੀਆ ਜਿਹੜਾ ਬਣਨ ਜਾ ਰਿਹਾ ਹੈ, ਤਾਂ ਉਹਦੇ ਲਈ ਮੈਂ ਵਧਾਈ ਦਿੰਦਾ ਸਾਰੇ ਸਕੂਲ ਦੇ ਸਾਡੇ ਸਾਰੇ ਸਟਾਫ ਨੂੰ, ਸਾਰੇ ਬੱਚਿਆਂ ਨੂੰ। ਤਾਂ ਮੈਂ ਬੱਚਿਆਂ ਨੂੰ ਬੁਲਾ ਕੇ ਪੁੱਛਿਆ ਵੀ ਇਹ ਤੁਹਾਨੂੰ ਦੱਸੋ, ਕੋਈ ਤਕਲੀਫ ਤਾਂ ਨਹੀਂ ਆਉਂਦੀ, ਕੋਈ ਮੁਸ਼ਕਲ ਆਉਂਦੀ ਹੈ? ਤਾਂ ਜੋ ਜੋ ਸਾਨੂੰ ਉਹਨਾਂ ਨੇ ਕੋਈ ਗੱਲਾਂ ਕਮੀਆਂ ਦੱਸੀਆਂ ਨੇ, ਉਹ ਵੀ ਜਿਹੜੀਆਂ ਬੜੀਆਂ ਜਲਦ ਅਸੀਂ ਪੂਰੀਆਂ ਕਰਾਂਗੇ। ਵੈਸੇ ਤਾਂ ਕੋਈ ਐਡੀ ਕੋਈ ਕਮੀ ਹੈ ਨਹੀਂ, ਜੇ ਕੋਈ ਹੋਰ ਵੀ ਮੈਂ ਕਿਹਾ ਹੈ, ਜੇ ਤੁਹਾਨੂੰ ਲੱਗਦੀ ਹੈ ਤਾਂ ਮੈਨੂੰ ਲਿਖ ਕੇ ਦੇਣ ਔਰ ਜਿਹੜੇ ਸਾਰੇ ਜਿਹੜੀਆਂ ਉਹ ਕਮੀਆਂ ਪੂਰੀਆਂ ਕਰਾਂਗੇ।
ਅਕਸਰ ਤੁਸੀਂ ਸਕੂਲ ਆਉਂਦੇ ਰਹਿੰਦੇ ਹੋ, ਤੁਹਾਨੂੰ ਸਟਾਫ ਨੂੰ ਮਿਲ ਕੇ ਕਿੱਦਾਂ ਲੱਗਿਆ ਵੀ ਸਟਾਫ ਉਸ ਤਰ੍ਹਾਂ ਦੀ ਪੌਦ ਪੈਦਾ ਕਰ ਰਿਹਾ ਜਿਸ ਤਰ੍ਹਾਂ ਦੀ ਤੁਸੀਂ ਤੇ ਸਰਕਾਰ ਚਾਹੁੰਦੀ ਹੈ?
ਸਟਾਫ ਤਾਂ ਵੇਖੋ ਬਹੁਤ ਵਧੀਆ ਹੈ, ਪ੍ਰਾਈਵੇਟ ਸਕੂਲ ਨਾਲੋਂ ਵਧੀਆ ਇੱਥੇ ਪੜ੍ਹਾਈ ਜਿਹੜੀ ਕਰਵਾਈ ਜਾ ਰਹੀ ਹੈ ਔਰ ਸਾਡੇ ਬੱਚੇ ਰਿਜ਼ਲਟ ਵੀ ਵਧੀਆ ਦੇ ਰਹੇ ਨੇ। ਤਾਂ ਇਹ ਤਾਂ ਹੀ ਹੈ ਕਿ ਰਿਜ਼ਲਟ ਜਦੋਂ ਵਧੀਆ ਆਉਂਦੇ ਨੇ ਤਾਂ ਓਬਵੀਅਸ ਗੱਲ ਹੈ, ਸਟਾਫ ਜਿਹੜਾ ਟੀਚਰ ਹੈ ਵਧੀਆ ਪੜ੍ਹਾ ਰਹੇ ਨੇ।
ਅੱਜ ਸਕੂਲ ਇੱਕ ਬੜਾ ਵੱਡਾ ਫੰਕਸ਼ਨ ਕਰਾਇਆ ਜਾ ਰਿਹਾ ਹੈ, ਐਮਐਲਏ ਸਾਹਿਬ ਵੀ ਆਏ ਨੇ, ਮੈਡਮ ਵੀ ਬੈਠੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਇਹ ਐਨੂਅਲ ਫੰਕਸ਼ਨ ਸੀਗਾ ਤੇ ਸਰ ਦਾ ਸਾਨੂੰ, ਐਮਐਲਏ ਸਾਹਿਬ ਦਾ ਤੇ ਮੈਡਮ ਦਾ ਬਹੁਤ ਕੋਆਪਰੇਸ਼ਨ ਰਹਿੰਦੀ ਹੈ ਤੇ ਟਾਈਮ ਟੂ ਟਾਈਮ ਸਾਨੂੰ ਗਾਈਡ ਕਰਦੇ ਰਹਿੰਦੇ। ਇਹਨਾਂ ਦੀ ਰਹਿਨੁਮਾਈ 'ਚ ਸਕੂਲ ਬਹੁਤ ਤਰੱਕੀਆਂ ਕਰ ਰਿਹਾ। ਕਿਸੇ ਵੀ ਕਿਸਮ ਦੀ ਸਕੂਲ ਦੇ ਵਿੱਚ ਕੋਈ ਕਮੀ ਨਹੀਂ, ਨਾ ਬਿਲਡਿੰਗ ਦੇ ਪੱਖ 'ਚੋਂ, ਨਾ ਕਿਸੇ ਹੋਰ 'ਚੋਂ। ਸਰ ਨੇ ਬਹੁਤ ਸਾਰੀਆਂ ਚੀਜ਼ਾਂ ਦਾ ਅੱਜ ਜਿਹੜਾ ਉਹ ਉਦਘਾਟਨ ਵੀ ਕੀਤਾ ਹੈ ਔਰ ਇੱਕ ਜਿਹੜਾ ਨਵਾਂ ਕੰਮ ਹੈ ਸਾਡਾ, ਜਿਹਦੇ ਸਾਡੇ ਕੋਲ ਫਲੋਰ ਦੀ ਔਰ ਟੈਰੇਸ ਦੀ ਰਿਪੇਅਰ ਆਈ ਸੀ, ਉਹ ਐਡਮਿਨ ਬਲਾਕ ਹੈ ਜਿਹੜਾ ਹੁਣ ਬਣਨ ਜਾਏਗਾ, ਜਿਹੜਾ ਇੱਕ ਮਿਸਾਲ ਹੋਏਗਾ, ਬਹੁਤ ਵਧੀਆ ਬਣੇਗਾ, ਜਿੱਥੇ ਵਿੱਚ ਸਾਰੇ ਆਫਿਸ, ਕੰਪਿਊਟਰ ਔਰ ਐਡਮਿਸ਼ਨ ਬਲਾਕ ਹੈ ਜਿਹੜਾ ਉਹ ਸਾਡਾ ਤਿਆਰ ਹੋ ਜਾਏਗਾ। ਬਾਕੀ ਸਰ ਕੋਲੋਂ ਔਰ ਮੈਡਮ ਕੋਲੋਂ ਸਾਨੂੰ ਹਮੇਸ਼ਾ ਕੋਆਪਰੇਸ਼ਨ ਔਰ ਗਾਈਡਲਾਈਨਸ ਮਿਲਦੀਆਂ ਨੇ ਔਰ ਸਾਡਾ ਸਕੂਲ ਬਹੁਤ ਵਧੀਆ ਚੱਲ ਰਿਹਾ। ਸਰ ਦਾ ਬਹੁਤ ਬਹੁਤ thanks. Thank you sir. Thank you sir.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।